ਲਗ ਗਿਆ ਪਰ ਕਿਸਦਾ ਦਾ ਦੇਖੋ ਉਹਨਾਂ ਦਾ ਕਿ ਕਿਸ ਤੇ ਨੰਨਾ ਮੈਂ ਉਹਦੇ ਕਿ ਉਹ ਬਾਅਦ ਹਾਂਜੀ ਉਹ ਦੁਬਾਰਾ ਦੋ ਸਭ ਤੋਂ ਪਹਿਲਾਂ ਮੈਂ ਆਵਾਜ਼ ਸਾਲੂਗਾ ਤੁਸੀਂ ਕਰੋ ਦੇਖੋ ਅੱਜ ਆਪਣਾ ਬਾਅ ਚੁੱਕੀ ਹੈ ਅੱਜ ਵੀ ਤੁਹਾਡੇ ਨਾਲ ਆ ਬਿਲਕੁਲ ਸਾਡੇ ਕੋਲ ਸਿੰਘ ਮੇਰੇ ਤੇ ਉਹ ਦੇਖੋ ਪਾਏ ਮੁਕ ਪਾਲ ਦੀ ਮਾਤਾ ਦਾ ਕਿਥੇ ਹੋ ਰਿਹਾ ਆਦੀ ਸਾਥੀ ਲਿਖਦੇ ਉਹਨਾਂ ਨੂੰ ਛੁਪਾਇਆ ਜਾ ਰਿਹਾ ਕਿ ਕਿਹ ਅਹੀ ਲਗਰ ਪਿੰਡ ਤੋਂ ਆਉਂਦੇ ਦੇਖ ਲੱਗੇ ਜਦੋਂ ਤੱਕ ਉਹਨਾਂ ਦਾ ਮਸਾਲਾ ਪ੍ਰਸ਼ਾਸਨ ਨੂੰ ਵੀ ਪਤਾ ਵਾ ਲੋ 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 ਲਓ ਲੋ ਲੋ ਜੇਕਰ ਚਲੋ ਪ੍ਰਸ਼ਾਸਨ ਵੀ ਜਾਂ ਸਾਡੇ ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ ਨਾ ਸਾਡੇ ਹਾਂ ਮੈਂ ਤੁਹਾਨੂੰ पर बिनती है ओ देखो बसाँ, देखो हां जी मैं ਹੁਣ ਤੱਕ ਬੋਲ ਹਰ ਮੀਟਿੰਗ ਦੇ ਵਿੱਚ ਆਹ ਤਾਂ ਦਿੱਤੇ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਕਾਹਦਾ ਇਮਾਨ ਹੈ ਇਸ ਗੱਲ ਦਾ ਮੈਂ ਹਮੇਸ਼ਾ ਹੀ ਵਕੀਲ ਐ ਮੈਂ ਸਭ ਤੋਂ ਪਹਿਲਾਂ ਮੈਂ ਹੀ ਆਵਾਜ਼ ਚਾਹੂੰਗਾ ਤੁਸ ਕੋ ਪਰ ਇਹ ਦੇਖੋ ਜੇ ਕੋਈ ਹਾਂਜੀ ਖਬਰ ਪੰਜਾਬ ਦਾ ਮਸਲਾ ਵਾ ਜੇ ਤੇ ਪਾਈ ਮਟਪਾਲ ਦਾ ਕੋਈ ਗਲਤ ਡਿਸੀਜਨ ਹੈਗਾ ਹੀ ਇਹ ਸੰਦਖੇ ਤੋਂ ਅੰਮਰਤੋਸ਼ ਕੋਲ ਨਾ ਕੋਈ ਗਨਾਹ ਨਹੀਂ ਆ। ਇਹ ਪਰਚਾਰ ਕਰਨ ਦਾ ਭਲਾ ਜੀ ਨਾ ਆਪਣੇ ਵੀਜੀ ਆਪਾਂ ਨੂੰ ਬਚਾ ਦੇ ਵਿੱਚ ਉੱਠਿਆ। ਆਪਾਂ ਨਾਲ ਆਪਾਂ ਦੋ ਹਾਲਾਤ ਕਰ ਸਕਦੇ ਆ। ਦਾਦਾ ਕੋਈ ਨਹੀਂ। ਦਾਦਾ ਜੀ ਆਲਾ ਮੈਂ ਲੈ ਕੇ। ਤੁਹਾਡੇ ਕੀ ਵਿਆਹ ਕੋਈ ਗੱਲ ਮੇਰੀ ਡਿਊਟੀ ਆ। ਮੇਰੀ ਡਿਊਟੀ ਆ ਲੋਕਾਂ ਦੀ ਬਾਤ ਚੋਣੀ ਮੈਂ ਠਾਉਂ। ਨਹੀਂ ਕਰ। ਪਾਣੇ ਦਾ ਨਹੀਂ ਇਹ ਆਪਣੇ ਬੰਦੇ ਨੇ ਜਿਹੜੀ ਉਹ ਚਾਰੇ ਦੀ ਕੀ ਕਰਿਆ ਸਾਰੇ ਅਵਿਲ ਨਹੀਂ ਆ ਗਏ। ਜਿੱਤੇ ਨਿਗੜੂ ਕਰਨ ਜਾਣਾ ਸੌਖੀ ਜਾਉਣੀ ਆ। ਇਹ ਜੀ ਬਹੁਤ ਔਖਾ। ਬਹੁਤ ਔਖਾ। ਮੰਨਿਆ ਜੀ ਉਹਨਾਂ ਨੂੰ ਪੰਜਾਬ ਨਾਲ ਜੇਵਾ ਸਿੱਧੂ ਸਿੱਧੂ ਕੋਲ ਤੱਕ ਇਹ ਆਵਾਜ਼ ਮੈਚ ਜਾਊਗਾ ਕੁਝ ਕੋਈ ਗੱਲ ਬੇਇੱਜ਼ਤੀ ਦੀ ਗੱਲ ਨਹੀਂ ਤੁਸੀਂ ਹੁਕਮ ਕਰੋ ਆਜੋ ਕੋਈ ਗੱਲ ਜਿਹੜੀ ਆ ਆਮ ਪਾਰਟੀ ਦੀ ਹੈ ਇਸ ਕਰਕੇ ਆਪਾਂ ਉਹਨਾਂ ਨੇ ਗਾੜੀ ਗੁਜ਼ਾਰਿਸ਼ ਕੀਤੀ ਆ ਕਿ ਸਾਡੇ ਬੰਦੀ ਸਿੰਘ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾਏ। ਕੁੱਝੇ ਨੰਬਰ ਤੇ ਆ ਕਿ ਲੇਕੋ ਪਾਈ ਅੰਮ੍ਰਿਤਪਾਲ ਦਾ ਕਿ ਤਸੂਰ ਨਹੀਂ ਉਹਨਾਂ ਦੇ ਖੂਨ ਵੀ ਬੰਦਿਆ ਦੀ ਗੁਰੂਗੜ੍ਹ ਤੋਂ ਜਿਹੜੇ ਆਪਾਂ ਪੰਜਾਬ ਪਿਆ ਚੇਲਾ ਚ ਮੰਗ ਕੀਤੀ ਆ ਕਿ ਉਹਨਾਂ ਨੂੰ ਇੱਥੇ ਸ਼ਿਫਟ ਕੀਤਾ ਜਾਏ। ਪਰ ਕਹਿੰਦੇ ਦੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਪਤਾਰੀ ਵਾਲ ਕੋ ਇਹੋ ਹੀ ਮੰਗ ਕੀਤੀ ਆ। ਚਲੋ ਉਹਨਾਂ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਆ। ਸਾਰੇ ਜਿਹੜੇ ਲੀਡਰ ਹੁੰਦੇ ਆ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ। ਬੜੀ ਰਿਸਪੈਕਟ ਦੇ ਨਾਲ ਉਹਨਾਂ ਨੇ ਧਿਆਨ ਨਾਲ ਗੱਲ ਸੁਣੀ ਆ ਉਹਦੇ ਤੇ ਗੌਰ ਕਰਨ ਨੂੰ ਕਿਹਾ ਵਾ ਬਾਕੀ ਅੱਗੇ ਵੇਖੋ ਕਾਰਵਾਈ ਕੀ ਕਰਦੇ ਆ ਕੀ ਨਹੀਂ ਕਿਉਂਕਿ ਇਲੈਕਸ਼ਨ ਵੀ ਤੇ ਆਈ ਆ ਬੜੇ ਮਾਣ ਦੇ ਨਾਲ ਪੰਜਾਬ ਦੇ ਲੋਕਾਂ ਨੇ ਬੰਦੀਆਂ ਸ਼ੀਟਾਂ ਦੇ ਕੇ ਝਾੜੂ ਨੂੰ ਬਣਾਇਆ ਸੀ ਸੋ ਇਸ ਕਰਕੇ ਆਪਾਂ ਕਹਿੰਦੇ ਆ ਕਿ ਦੁਬਾਰਾ ਜਿਹੜੇ ਪਹਿਲੀਆਂ ਸਰਕਾਰਾਂ ਤੋਂ ਸੁਟਾਏ ਹੋਏ ਲੋਕ ਹੀ ਉਹਨਾਂ ਨੇ ਇਹ ਸਰਕਾਰ ਬਣਾਈ ਆ ਤੇ ਜੇ ਇਹ ਸਰਕਾਰ ਵੀ ਜੁਲਮ ਕਰੂਗੀ ਤੇ ਬਹੁਤ ਹੀ ਮਾੜੀ ਆ ਫਿਰ ਤੇ ਪੰਜਾਬ ਵਾਸਤੇ ਸਾਡਾ ਕੋਈ ਕੋਈ ਵੀ ਜਿਹੜਾ ਸਾਡੇ ਸਾਨੂੰ ਸਾਰੇ ਲੋਕਾਂ ਤੋਂ ਯਕੀਨ ਚੁੱਕਿਆ ਗਿਆ ਵਾ ਇਸ ਕਰਕੇ ਆਪਾਂ ਇਹੋ ਹੀ ਇਹਨਾਂ ਨੂੰ ਬੇਨਤੀ ਕੀਤੀ ਹੈ ਜੀ ਸਵਕਸ਼ਣ ਦਿੱਤਾ ਗਿਆ ਤੁਹਾਨੂੰ ਨਾ ਉਹਨੂੰ ਵਿਸ਼ਵਾਸ ਤੇ ਇਹੋ ਦੇਖ ਕੇ ਗਿਆ ਕਿ ਮੈਂ ਅੱਜ ਇਹ ਵਕੀਲ ਵੀ ਆ ਨਾਮੰਦਾ ਮੈਂ ਬਾਚਿਆ ਮੈਂ ਤੁਹਾਡੀ ਗੱਲ ਜਿਹੜੀ ਹੈ ਮੈਂ ਤੁਹਾਡੀ ਬਾਤ ਜਿਹੜੀ ਆ ਚੁੱਕਾਂਗਾ ਤੇ ਮੈਂ ਇਸ ਇਸ ਗੱਲ ਦੇ ਨਾਲ ਤੁਹਾਡੇ ਨਾਲ ਸਹਿਮਤ ਆ ਜੋ ਤੁਸੀਂ ਕਹਿ ਰਹੇ ਹੋ ਜਿੱਦਾਂ ਲਈ ਪਾਈ ਸਾਹਿਬ ਦੀ ਮਾਤਾ ਜੀ ਆ ਬੇਨ ਕਸੂਰ ਤੋਂ ਉਹਨਾਂ ਨੂੰ ਰਤ ਚੁੱਕਿਆ ਗਿਆ ਵਾ ਤੇ ਉਹਨਾਂ ਬਾਰੇ ਵੀ ਅਸੀਂ ਗੱਲ ਕੀਤੀ ਆ ਬਣੇ ਜਦੋਂ ਬੇਦਖਦ ਕਰਨੇ ਕਾਨੂੰਨ ਬਣਾਇਆ ਸੀ ਸਾਰੇ ਭਾਰਤੀਆਂ ਲਈ ਇੱਕ ਕਾਨੂੰਨ ਸੀ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਅਸੀਂ ਸਿੱਖ ਬਰਾਦੀ ਦੇ ਨਾਲ ਹੁਣ ਤੁਸੀਂ ਤੁਹਾਨੂੰ ਭਰੋਸਾ ਦੇ ਕੇ ਗਏ ਨੇ ਇਹਨਾਂ ਨੇ ਭਰੋਸਾ ਦਿੱਤਾ ਇਹੀ ਗ੍ਰਿਫਤਾਰ ਕਰਾਉਣ ਵਾਲੇ ਨੇ ਇਹੀ ਐਨਐਸਏ ਲਾਉਣ ਵਾਲੇ ਨੇ ਇਹੀ ਭਰੋਸਾ ਦੇਣ ਵਾਲੇ ਨੇ ਇਹ ਸਾਡੇ ਲਈ ਕਾਨੂੰਨ ਹੋਰ ਹੈ ਤੇ ਇਹਨਾਂ ਲਈ ਕਾਨੂੰਨ ਹੋਰ ਹੈ ਵੇਖੋ ਡਾਕਟਰ ਅਮੇਰਕਰ ਦੇ ਸਾਹ ਸਾਰੇ ਜਗਤ ਜਿਹੜਾ ਇਹਨਾਂ ਦਾ ਸਤਿਕਾਰ ਕਰਦਾ ਡਾਕਟਰ ਸਾਹਿਬ ਦਾ ਸਾਰੇ ਆਪਾ ਜੇ ਸਿੱਖ ਸਾਰੇ ਇਹਨਾਂ ਦੇ ਕਾਨੂੰਨ ਨੂੰ ਮੰਨਦੇ ਆ ਕਿਉਂਕਿ ਡਾਕਟਰ ਮੇਰਗੜ ਦਾ ਕਾਨੂੰਨ ਆਪਣੇ ਹੱਕਾਂ ਦੀ ਗੱਲ ਲੈਣ ਲਈ ਅਸੀਂ ਜੇ ਕੋਈ ਸੰਘਰਸ਼ ਕਰਦੇ ਆ ਸਾਡੇ ਤੇ ਐਨਐਸਏ ਲਗਾ ਦਿੱਤਾ ਜਾਂਦਾ ਫਿਰ ਇਹ ਸਾਨੂੰ ਭਰੋਸਾ ਦੇ ਦਿੰਦੇ ਨੇ ਅਸੀਂ ਕੁਝ ਕਰਾਂਗੇ ਅਸੀਂ ਕੁਝ ਕਰਾਂਗੇ ਤੁਸੀਂ ਇਹਨਾਂ ਦੇ ਭਰੋਸਿਆਂ ਤੇ ਵਿਸ਼ਵਾਸ ਕਰਦੇ ਹੋ ਇਹ ਨਹੀਂ ਕਰਦੇ ਵਿਸ਼ਵਾਸ ਸਾਡਾ ਫਰਜ਼ ਹੀ ਵੀ ਇੱਕ ਵਾਰੀ ਆਪਾਂ ਸ਼ਾਂਤਮਈ ਇਹਨਾਂ ਨੂੰ ਮੁਸ਼ਰ ਰਏ ਐਸੇ ਨਮਾਇਂ ਰਿਆ ਤਾਂ ਕਰ ਤੁਸੀਂ ਅਮਰਤਪਾਲ ਜੀ ਕਿ ਲੱਗਦੇ ਹੋ ਠੀਕ ਹੈ ਜੀ ਤੁਸੀਂ ਠੀਕ ਹੈ ਜੀ ਤੁਸੀਂ ਸਰਦਾਰ ਜੀ ਲੋ ਜੀ ਡਾਕਟਰ ਭੀਮਰਾਓਂ Ambedkar ਨੇ ਸੰਵਿਧਾਨ ਬਣਾਇਆ ਸੀ ਭਾਰਤ ਦੇ ਲਈ ਇੱਕ ਸਾਰਿਆਂ ਲਈ ਧਰਮਾਂ ਇੱਕ ਲੱਗ ਜੀਆਂ ਸਨ ਤੁਹਾਡੇ ਵੀ ਪਰਿਵਾਰ ਦੇ ਭਾਈ ਸਾਡੇ ਨਾਲ ਡਿਬਲੂ ਕਾ ਲੈ ਡਿਬਲੂ ਕਹੜਾ ਇੱਕ ਦਾ ਬੇਟਾ ਫੌਜੀ ਦੇ ਮਾਤਾ ਕੀ ਕਰਨਾ ਚਾਹੋਗੇ ਤੁਸੀਂ ਕੀ ਮੰਗ ਕਰਦੇ ਸਰਕਾਰ ਇਹੋ ਹੀ ਮੰਗ ਕਰਤੀਆਂ ਤੇ ਬੱਚਿਆਂ ਵਾਲਾ ਘਰ ਘੁੰਮ ਕੇ ਵਿਗਿਆ ਇਥੇ ਡੂਆ ਪੰਜਾਬ ਲਈ ਆਂਦਾ ਜਾਵੇ ਅਈ ਨਾ 40000 ਲਾ ਕੇ ਕਿੱਥੋਂ ਜਾ ਸਕਦੇ